ਕੀ ਇਨਕੁਆਇਰੀ ਕਰਕੇ ਦਰਜ ਕੀਤਾ, ਬਿਨਾਂ ਇਨਕੁਆਇਰੀ ਦਰਜ ਕੀਤਾ ਹੈ?
ਇੱਕ ਨੇ ਸਾਨੂੰ ਕੱਲ ਤਕਰੀਬਨ ਪੰਜ ਸਾਢੇ ਪੰਜ ਦੇ ਸ਼ਾਮ ਦਾ ਵੇਲਾ ਹੋਏਗਾ, ਐਸਐਚਓ ਸਿਟੀ ਨੂੰ ਇਤਲਾਹ ਮਿਲੀ ਸੀ ਕਿ ਇੱਕ ਆਪਣਾ ਸਤੀਸ਼ ਕੁਮਾਰ ਸੈਣੀ ਨਾਂ ਦਾ ਵਿਅਕਤੀ, ਜਿਹੜਾ ਕਿ senior public senior secondary school Samana, ਜਿਹੜੀ ਅਗਰਵਾਲ ਧਰਮਸ਼ਾਲਾ ਜਿਸ ਨੂੰ ਚਲਾਉਂਦੀ ਹੈ, ਉੱਥੇ ਉਹ ਫਾਹਾ ਲੈ ਕੇ ਉਹਨੇ ਸੁਸਾਈਡ ਕਮਿਟ ਕੀਤਾ ਹੈ। ਜਿਹੜੀ ਬਾਡੀ ਨੂੰ ਤੁਰੰਤ ਜਿਹੜੇ ਉੱਥੇ ਆਸੇ-ਪਾਸੇ ਸੀਗੇ ਗਾਰਡ ਸੀ, ਹੋਰ ਸਕੂਲ ਦੀ ਜਿਹੜੀ ਵੀ ਅਥਾਰਟੀ ਸੀ, ਉਹ ਉਸ ਨੂੰ ਸਿਵਲ ਹਸਪਤਾਲ ਲੈ ਕੇ ਗਏ, ਜਿੱਥੇ ਉਹ ਮ੍ਰਿਤਕ ਘੋਸ਼ਿਤ ਕੀਤਾ ਗਿਆ। ਇਸ ਪ੍ਰਤੀ ਇੱਕ ਉਹਦੇ ਵਿੱਚ ਇੱਕ ਸੁਸਾਈਡ ਨੋਟ ਉਹਨਾਂ ਤੋਂ ਮਿਲਿਆ ਸੀ, ਜਿਸ ਵਿੱਚ ਉਹਨਾਂ ਨੇ ਇੱਕ ਵਿਅਕਤੀ ਦੇ ਖਿਲਾਫ ਦੋਸ਼ ਲਾਏ ਨੇ, ਐਲੀਗੇਸ਼ਨਸ ਲਾਏ ਨੇ ਕਿ ਉਹਨਾਂ ਦੇ ਪ੍ਰੈਸ਼ਰ ਹੇਠ ਆ ਕੇ ਜਾਂ ਉਹਨਾਂ ਦੇ ਤਸ਼ੱਦਦ ਕਰਕੇ ਵੀ ਉਹ ਇਹ ਕਦਮ ਚੁੱਕ ਰਿਹਾ। ਇਸ ਦੇ ਪ੍ਰਤੀ ਇੰਸਪੈਕਟਰ ਜਸਪ੍ਰੀਤ ਅ, ਸਿੰਘ ਨੇ ਤੇ ਇਹਨਾਂ ਦੀ ਟੀਮ ਨੇ ਅ, ਜਿਹੜੇ ਵੀ ਉਹਨਾਂ ਦੇ ਵਾਰਸ ਨੇ, ਉਹਨਾਂ ਦੇ ਬਿਆਨ ਲਿਖੇ ਨੇ। ਬਿਆਨ ਦਾ ਕਲਮਬੰਦ ਕਰਕੇ ਕੰਪਲੇਂਟ ਲਈ ਹੈ ਤੇ ਇੱਕ ਮੁਕੱਦਮਾ ਨੰਬਰ ਛਿਆਨਵੇਂ ਬਟਾ ਪੱਚੀ ਅੰਡਰ ਸੈਕਸ਼ਨ ਇੱਕ ਸੌ ਅੱਠ ਬੀਐਨਐਸ, ਜਿਹੜਾ ਕਿ ਤਿੰਨ ਸੌ ਚਾਰ ਆਈ ਤਿੰਨ ਸੌ ਛੇ ਆਈਪੀਸੀ ਹੁੰਦਾ ਸੀ, ਉਸ ਦਾ ਮੁਕੱਦਮਾ ਦਰਜ ਕੀਤਾ ਗਿਆ ਸਿਟੀ ਥਾਣਾ ਸਿਟੀ ਸਮਾਣਾ ਵਿਖੇ।
ਕੀ ਪਹਿਲੇ ਵੀ ਇਹਨਾਂ ਦਾ ਕੋਈ ਮਾਮਲਾ ਵਿਵਾਦ ਚੱਲ ਰਿਹਾ ਸੀ ਦੋਨਾਂ ਦੇ ਆਪਸ ਵਿੱਚ?
ਜੋ ਅ, ਮੁੱਢਲੀ ਤਫਤੀਸ਼ ਪਤਾ ਲੱਗਿਆ ਵੀ ਇਹਨਾਂ ਦਾ ਇੱਕ ਇੱਕ ਸੌ ਅਠੱਤੀ ਬਟਾ ਚੌਵੀ ਇੱਕ ਪਰਚਾ ਦਰਜ ਹੋਇਆ ਸੀ ਪਿਛਲੇ ਸਾਲ, ਜਿਸ ਵਿੱਚ ਕੋਈ ਆਪਸ 'ਚ ਇਹਨਾਂ ਦੀ ਝੜਪ ਹੋਈ ਸੀ ਸਕੂਲ ਵਿਖੇ, ਤੇ ਉਸੇ ਲੜੀ ਦੇ ਤਹਿਤ ਹੀ ਇਹ ਕੱਲ ਕੋਈ ਇਹਨਾਂ ਦੀ ਬੋਲਚਾਲ ਹੋਇਆ ਜਾਂ ਕੋਈ ਅ, ਜੋ ਐਲੀਗੇਸ਼ਨ ਆਏ ਲਾਏ ਗਏ ਵੀ ਉਹਨਾਂ ਨੇ ਉਹਨਾਂ ਨੂੰ ਥੱਪੜ ਮਾਰਿਆ ਕੁਝ, ਤੇ ਉਸ ਤੋਂ ਬਾਅਦ ਉਹਨਾਂ ਨੇ ਤੈਸ਼ 'ਚ ਆ ਕੇ ਤੇ ਇਹ ਕਦਮ ਚੁੱਕਿਆ।
ਸਰ, ਪਰਿਵਾਰਕ ਮੈਂਬਰਾਂ ਦੇ ਨਾ ਦੋਸ਼ ਨੇ ਕਿ ਵੀ ਇਹ ਕੁਝ ਵਿਅਕਤੀ, ਨਾਮ ਤੁਹਾਨੂੰ ਵੀ ਪਤਾ, ਸਭ ਨੂੰ ਪਤਾ, ਪੋਸਟਾਂ ਜਿਹਨੇ ਸ਼ੇਅਰ ਕਰਦੇ ਸੀਗੇ, ਕਿ ਵੀ ਉਹਨਾਂ ਦੇ ਨਾਮ ਲੈ ਕੇ WhatsAppਾਂ ਗਰੁੱਪਾਂ ਦੇ ਵਿੱਚ ਪੋਸਟਾਂ ਸ਼ੇਅਰ ਕੀਤੀਆਂ ਜਾਂਦੀਆਂ ਸੀਗੀਆਂ, ਉਹ ਦੋਸ਼ੀ ਕਰਾਰ ਹੁੰਦੇ ਹੈ?
ਜੀ ਜੀ। ਜੀ ਜੀ। ਨਹੀਂ, ਦੇਖੋ ਜੀ, ਇਹ ਤਫਤੀਸ਼ ਦਾ ਮਸਲਾ ਹੈ, ਕਿਉਂਕਿ ਇਹ ਇੱਕ ਹੀਨੀਅਸ ਕ੍ਰਾਈਮ ਹੈ। ਤਿੰਨ ਸੌ ਛੇ ਆਈਪੀਸੀ ਜਾਂ ਫਿਰ ਬੀਐਨਐਸ ਦਾ ਇੱਕ ਸੌ ਅੱਠ ਬੜਾ ਹੀ ਸੰਗੀਨ ਜੁਰਮ ਮੰਨਿਆ ਜਾਂਦਾ ਹੈ, ਤੇ ਆਪਾਂ ਇਸ ਚੀਜ਼ ਨੂੰ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਜੋ ਪਰਿਵਾਰ ਨੂੰ ਸਹੀ ਲੱਗਦਾ ਹੋਏਗਾ, ਪੁਲਿਸ ਉਹਨਾਂ ਨਾਲ ਪੂਰੀ ਸਹਾਇਤਾ ਕਰੇਗੀ। ਤਫਤੀਸ਼ ਜਿਹੜੀ ਹੈ ਉਹ straight forward, clear, concise, as per directions of S S P Varun ਸਾਹਿਬ, ਜੋ ਆਈਪੀਐਸ ਨੇ ਇੱਥੇ ਐਸਐਸਪੀ ਪਟਿਆਲਾ ਉਹਨਾਂ ਦੇ ਹੈਗੇ ਆ, ਤੇ ਅਸੀਂ ਤਫਤੀਸ਼ ਮੁਕੰਮਲ ਕਰਕੇ ਇਸ ਦਾ ਜਲਦ ਤੋਂ ਜਲਦ ਚਾਰਜ ਸ਼ੀਟ ਦੇਵਾਂਗੇ। ਜਿਹੜੇ ਵੀ ਜਿੰਨੇ ਵੀ ਦੋਸ਼ੀ ਹੋਣਗੇ, ਜਿਨ੍ਹਾਂ ਦਾ ਕੋਈ ਵੀ ਇਸ ਚੀਜ਼ 'ਚ ਰੋਲ ਰਿਹਾ ਹੋਊਗਾ, ਉਹਨਾਂ ਨੂੰ ਅਸੀਂ ਅ, ਡੂੰਘਾਈ ਨਾਲ ਤਫਤੀਸ਼ ਕਰਕੇ ਜੇ ਉਹ ਸਾਡੇ ਹੱਕੀ ਦੋਸ਼ੀ ਬਣਦੇ ਤਾਂ ਉਹਨਾਂ ਨੂੰ ਦੋਸ਼ੀ ਬਣਾਇਆ ਜਾਏਗਾ। ਜੇ ਕਿਸੇ ਦਾ ਕਸੂਰ ਨਹੀਂ ਹੋਊਗਾ ਤਾਂ ਉਹ ਬੇਗੁਨਾਹ ਹੋਊਗਾ।
ਕੀ ਸੀਸੀਟੀਵੀ ਕੈਮਰੇ ਸਕੂਲ 'ਚ ਲੱਗੇ ਸੀ, ਉਹਨਾਂ ਨੂੰ ਖੰਗਾਲਿਆ ਗਿਆ?
ਜੋ ਹੁਣ ਤੱਕ ਪਤਾ ਲੱਗਿਆ ਵੀ ਉੱਥੇ ਰਿਪੇਅਰ ਦਾ ਕੰਮ ਚੱਲ ਰਿਹਾ, ਤੇ ਇਸ ਲਈ ਜਿਹੜੇ ਕੋਈ ਸੀਸੀਟੀਵੀ ਕੈਮਰੇ ਲੱਗੇ, ਮੈਂ ਕਿਹਾ ਚੱਲ ਨਹੀਂ ਰਹੇ ਉਹ। ਜੇ ਅਸੀਂ ਡੀਵੀਆਰ ਫਿਰ ਵੀ ਕਬਜ਼ੇ 'ਚ ਲੈ ਲਿਆ, ਉਸ ਨੂੰ ਚੰਗੀ ਤਰ੍ਹਾਂ ਖੰਗਾਲਿਆ ਜਾਊਗਾ, ਉਹਨੂੰ ਵਾਚ ਕੀਤਾ ਜਾਊਗਾ। ਜਿਹੜੇ ਕੋਈ ਉਸ 'ਚ ਕੋਈ ਸਾਨੂੰ ਕਲੂ ਮਿਲੂਗਾ ਜਾਂ ਕੋਈ ਐਵੀਡੈਂਸ ਮਿਲੂਗਾ, ਉਹ ਅਸੀਂ ਫਾਈਲ ਤੇ ਲਿਆਵਾਂਗੇ।
ਸਰ, ਪਰਿਵਾਰਕ ਮੈਂਬਰਾਂ ਦਾ ਅ, ਦੋਸ਼ ਲਾਏ ਨੇ, ਕੱਲ ਉਹਨਾਂ ਨੇ ਵੀ ਬਾਈਟ ਕੀਤੀ ਹੈ ਕਿ ਸਵੇਰੇ ਉਸਦੇ ਬ੍ਰਦਰ ਨੂੰ ਕਈ ਜਾਣੇ ਮਿਲਣ ਆਏ ਹੈ, ਉਹਨਾਂ ਦਾ ਪਤਾ ਲੱਗਿਆ ਕੌਣ ਕੌਣ ਸੀਗੇ?
ਹੂੰ। ਨਹੀਂ ਜੀ, ਇਹ ਸਾਡੇ ਧਿਆਨ ਵਿੱਚ ਹਜੇ ਕੋਈ ਗੱਲਬਾਤ ਨਹੀਂ ਆਈ। ਜੋ ਵੀ ਉਹ ਦੱਸਣਗੇ, ਅਸੀਂ ਉਹ ਅਕੋਰਡਿੰਗਲੀ ਤਫਤੀਸ਼ ਕਰਾਂਗੇ।
Thank you sir.